ਹੱਥਾਂ ਦੇ ਵਿੱਚ ਗੱਡੀਆਂ ਦੀਆਂ ਚਾਬੀਆਂ ਚੁੱਕੀ ਇਕੱਠੇ ਹੋਏ ਇਹ ਲੋਕ ਲੁਧਿਆਣਾ ਦੇ ਰਿਕਸ਼ਾ ਚਾਲਕ ਅਤੇ ਆਟੋ ਚਾਲਕ ਨੇ, ਜਿਹੜੇ ਭਗਵੰਤ ਮਾਨ ਹੋਰਾਂ ਦੇ ਘਰ ਵਿੱਚ ਬੱਚੀ ਦੇ ਜਨਮ ਹੋਣ ਤੋਂ ਬਾਅਦ ਮੀਡੀਆ ਦੇ ਕੈਮਰੇ ਅੱਗੇ ਆਏ ਨੇ, ਜਿਨ੍ਹਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਹੋਰਾਂ ਦੇ ਘਰ ਵਿੱਚ ਖੁਸ਼ੀ ਮੌਕੇ ਉਹ ਆਪਣੇ ਰਿਕਸ਼ਿਆਂ ਦੀਆਂ ਚਾਬੀਆਂ ਮਾਨ ਦੇ ਹਵਾਲੇ ਕਰ ਦੇਣਗੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਟੋ ਅਤੇ ਰਿਕਸ਼ਾ ਚਾਲਕਾਂ ਦਾ ਕਹਿਣਾ ਹੈ ਕਿ ਜੇਕਰ ਭਗਵੰਤ ਮਾਨ ਇਸ ਖੁਸ਼ੀ ਮੌਕੇ ਸਾਨੂੰ ਬੇਰੁਜ਼ਗਾਰ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਮੁਬਾਰਕਾਂ, ਅਸੀਂ ਆਪਣੇ ਵਾਹਨਾਂ ਦੀਆਂ ਚਾਬੀਆਂ ਭਗਵੰਤ ਮਾਨ ਨੂੰ ਖੁਸ਼ੀ-ਖੁਸ਼ੀ ਫੜਾ ਦਿਆਂਗੇ। ਹੁਣ ਪੂਰਾ ਮਾਮਲਾ ਸੁਣੋ, ਆਖਿਰ ਇਹ ਨੌਬਤ ਕਿਉਂ ਆਈ ਹੈ।
ਪਿਛਲੇ ਦਿਨੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀ ਤੁਹਾਡੇ ਜਿਹੜੇ ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ, ਜਿੱਥੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ, ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ, ਜੋ ਕਿ ਐਡੇ ਐਡੇ ਉਹਨਾਂ ਦੇ ਸਲੈਂਸਰ ਨੇ, ਐਡੇ ਐਡੇ ਧੂਏ ਮਾਰਦੇ ਆ। ਇੱਕ 25% ਜੋ ਕਿ ਇੱਕ ਸਾਡੀ ਤਾਦਾਦ ਰਹਿ ਗਈ ਆ ਆਟੋ ਰਿਕਸ਼ਾ ਦੀ, ਡੀਜ਼ਲ ਆਟੋ ਦੀ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ। ਔਰ ਉੱਤੋਂ ਜਿਹੜੇ ਹੈਗੇ ਆ ਇਸ ਟਾਈਮ ਬੱਚਿਆਂ ਦੀਆਂ ਐਡਮਿਸ਼ਨਾਂ ਦੇ ਖਰਚੇ ਆਏ ਹੋਏ ਆ, ਬੜੇ ਬੜੇ ਲੰਬੇ ਚੌੜੇ ਖਰਚੇ ਆ। ਜੇ ਆਟੋ ਵੇਚਦੇ ਆ ਆਪਣੇ, ਇਹਨਾਂ ਨੂੰ ਇਹਦੇ ਬਦਲੇ ਕੁਝ ਨਹੀਂ ਮਿਲਣਾ। ਸਰਕਾਰਾਂ ਨੇ ਜੋ ਮਨ ਬਣਾਇਆ ਸਾਨੂੰ ਚੌਥੇ ਦਿਨ ਪਰੇਸ਼ਾਨ ਕਰਨਾ ਬਹੁਤ ਔਖਾ ਵਾ। ਪਿੱਛੇ ਜੇ ਅਸੀਂ ਇੱਕ ਮੀਟਿੰਗ ਕੀਤੀ ਸੀ, ਹੰਗਾਮੀ ਮੀਟਿੰਗ ਕੀਤੀ ਸੀ ਬੱਸ ਅੱਡੇ, ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ, ਸਰਕਾਰ ਦੇ ਨੁਮਾਇੰਦੇ ਵੀ ਆਏ ਸੀ ਉਹਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ACP ਸਾਹਿਬ ਵੀ ਆਏ ਸੀ, ਜਿਹਦੇ ਵਿੱਚ ਸਾਨੂੰ ਕਿਹਾ ਸੀ 2 ਮਹੀਨਿਆਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ, 2 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰਿਟ ਲਾ ਕੇ ਤੁਸੀਂ ਆਪਣਾ ਸਟੇ ਲੈ ਲਓ, ਜਾਂ ਤੁਸੀਂ ਕਿਸੇ ਪੋਲੀਟੀਸ਼ੀਅਨਸ ਕੋਲ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜਿਹੜਾ ਟਾਈਮ ਵਧਾ ਦਾਂਗੇ। ਪਰੰਤੂ ਹਜੇ ਗੱਲ ਨੂੰ 10 ਤੋਂ 12 ਦਿਨ ਨਹੀਂ ਹੋਏ, ਕੱਲ ਫੇਰ ਸਾਨੂੰ ਇੱਕ ਚੁੱਭਵੀਂ ਸੂਈ ਲਾ ਦਿੱਤੀ ਗਈ ਆ ਵੀ ਜਿਹੜੇ ਆਟੋ ਰਿਕਸ਼ਾ ਵਾ, ਡੀਜ਼ਲ ਆਟੋ ਰਿਕਸ਼ਾ ਸ਼ਹਿਰ ਦੇ ਅੰਦਰ ਐਂਟਰ ਨਹੀਂ ਹੋਣਗੇ, ਬੱਸ ਅੱਡੇ ਜਾਂ ਰੇਲਵੇ ਸਟੇਸ਼ਨ, ਘੰਟਾ ਘਰ ਇਹ ਐਂਟਰ ਨਹੀਂ ਹੋਣਗੇ। ਜਿੱਥੇ ਕਿ ਜਿਹੜੇ ਕਿ ਸਟੈਂਡ ਨੇ, ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ। ਬੱਸ ਸਟੈਂਡ ਵੀ ਆਟੋ ਸਟੈਂਡ ਹੈਗਾ, ਪੁਲ ਦੇ ਥੱਲੇ ਵੀ ਆਟੋ ਸਟੈਂਡ ਹੈਗਾ, ESI hospital ਕੋ ਆਟੋ ਸਟੈਂਡ ਹੈਗਾ ਤੇ ਭਾਰਤ ਨਗਰ ਚੌਂਕ ਜਿਹੜਾ ਹੈਗਾ ਆਟੋ ਸਟੈਂਡ ਹੈਗਾ। ਉਸ ਤੋਂ ਬਾਅਦ ਰੇਲਵੇ ਸਟੇਸ਼ਨ ਆ ਜਾਂਦਾ ਆਟੋ ਸਟੈਂਡ ਹੈਗਾ, ਘੰਟਾ ਘਰ ਆਟੋ ਸਟੈਂਡ ਹੈਗਾ, ਸਬਜ਼ੀ ਮੰਡੀ ਆਟੋ ਸਟੈਂਡ ਹੈਗਾ, jalandhar ਬਾਈਪਾਸ ਆਟੋ ਸਟੈਂਡ ਹੈਗਾ। ਇਹ 7 ਤੋਂ 8,000 ਬੰਦਾ ਜਿਹੜਾ ਬੇਰੋਜ਼ਗਾਰ ਹੋ ਜਾਊਗਾ। ਤੇ ਅਸੀਂ ਜਿੰਨੇ ਵੀ ਅੱਜ ਪ੍ਰਧਾਨ ਸਾਰੇ ਇਕੱਠੇ ਹੋਏ, ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਧਾਨ ਨੇ ਸਾਰੇ ਪ੍ਰਧਾਨ ਇਕੱਠੇ ਹੋ ਗਏ। ਅਸੀਂ ਸਾਰਿਆਂ ਨੇ ਇੱਕ ਮਨ ਬਣਾਇਆ ਵੀ ਜੋ ਮਾਨਯੋਗ CM ਸਾਹਿਬ ਦੇ ਘਰ ਬੇਟੀ ਨੇ ਜਨਮ ਲਿਆ, ਲక్ష్ਮੀ ਨੇ ਜਨਮ ਲਿਆ, ਲక్ష్ਮੀ ਦੇ ਜਨਮ ਤੇ ਉਹਨਾਂ ਨੇ ਅਗਰ ਸਾਨੂੰ ਬੇਰੋਜ਼ਗਾਰ ਕਰਨਾ ਚਾਹੁੰਦੇ ਆ ਤਾਂ ਅਸੀਂ ਖੁਦ ਉਹਨਾਂ ਨੂੰ ਚਾਬੀਆਂ ਆਪਣੀਆਂ ਜਾ ਕੇ ਮੋੜਾਂਗੇ। ਸੋ ਅਸੀਂ ਕੱਲ੍ਹ 10 ਵਜੇ ਦਾ ਸਮਾਂ ਰੱਖਿਆ, ਜਿੰਨੇ ਵੀ ਆਟੋ ਰਿਕਸ਼ਾ ਹੈਗੇ ਆ ਅਸੀਂ CM ਸਾਹਿਬ ਦੀ ਕੋਠੀ ਜਾ ਕੇ ਖੜੇ ਕਰਿਆ ਨੇ, ਚਾਬੀਆਂ ਉਹਨਾਂ ਨੂੰ ਦੇਣੀਆਂ। ਜਿਹੜੀਆਂ ਚਾਬੀਆਂ ਨੇ ਅਸੀਂ ਉਹਨਾਂ ਨੂੰ ਦੇ ਕੇ ਆਵਾਂਗੇ, ਤਾਂ ਜੋ ਸਾਰੀਆਂ ਚਾਬੀਆਂ ਉਹਨਾਂ ਨੂੰ ਦੇ ਕੇ ਤੇ ਅਸੀਂ ਬੇਰੋਜ਼ਗਾਰ ਹੋ ਜਾਂਗੇ, ਅਸੀਂ ਉੱਥੇ ਹੀ ਬਹਿ ਜਾਂਗੇ ਆਪਣੇ ਬਾਲ ਬੱਚੇ ਲੈ ਕੇ, ਜੋ ਉਹਨਾਂ ਨੇ ਸਾਡਾ ਕਰਨਾ ਕਰ ਦੋ।
ਨਹੀਂ, ਪ੍ਰਸ਼ਾਸਨ ਨੇ ਇਸ ਤਰ੍ਹਾਂ ਕਿਉਂ ਕੀਤਾ ਤੁਹਾਡੇ ਨਾਲ?
ਪ੍ਰਸ਼ਾਸਨ ਸਾਡੇ ਨਾਲ ਦੂਰੀ ਨੀਤੀ ਕਹਿੰਦੇ ਵੀ ਅਸੀਂ ਸ਼ਹਿਰ 'ਚ ਨਹੀਂ ਚੱਲਣਾ, ਸ਼ਹਿਰ ਤੋਂ ਬਾਹਰ ਚੱਲਣ, ਜਦ ਕਿ ਸਵਾਰੀ ਡਬਲ ਡਬਲ ਪੈਸੇ ਕਦੇ ਨਹੀਂ ਖਰਚੂਗੀ। ਇਹ ਇੱਕ ਸਾਨੂੰ ਬੇਰੋਜ਼ਗਾਰ ਕਰਨ ਦਾ ਉਹਨਾਂ ਨੇ ਜ਼ਰੀਆ ਬਣਾਇਆ।
ਕਿੰਨੇ ਪਰਿਵਾਰ ਹੈਗੇ ਨੇ ਕੁੱਲ ਟੋਟਲ, ਕਿੰਨੇ ਪਰਿਵਾਰ ਨੇ ਤੇ ਕਿੰਨਿਆਂ ਦਾ ਰੋਜ਼ਗਾਰ ਚੱਲਦਾ ਇਸ ਸਿਰ ਤੇ?
ਇਹ ਤਕਰੀਬਨ ਜਿਹੜੇ ਡੀਜ਼ਲ ਆਟੋ ਨੇ 7 ਤੋਂ 8,000 ਡੀਜ਼ਲ ਆਟੋ ਚੱਲਦਾ ਵਾ। ਇਹ ਪਰਿਵਾਰ ਬੰਦੇ, ਇੱਕ ਬੰਦੇ ਨਾਲ 5 ਮੈਂਬਰ ਜੁੜੇ ਹੋਏ ਆ ਤੇ 40,000 ਬੰਦਾ ਵਾ, 40,000 ਬੰਦੇ ਨੂੰ ਇਹ ਬੇਰੋਜ਼ਗਾਰ ਕਰਨਾ ਚਾਹੁੰਦੇ ਆ।
ਪ੍ਰਭਾਵਿਤ ਹੋਊਗਾ।
ਆਟੋ ਅਤੇ ਰਿਕਸ਼ਾ ਚਾਲਕਾਂ ਦਾ ਕਹਿਣਾ ਹੈ ਕਿ ਆਟੋ ਅਤੇ ਰਿਕਸ਼ਿਆਂ ਨੂੰ ਸ਼ਹਿਰ ਦੇ ਵਿੱਚੋਂ ਐਂਟਰੀ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਰੋਸ ਵਜੋਂ ਉਹ ਇਕੱਠੇ ਹੋ ਕੇ ਆਪਣੇ ਵਾਹਨਾਂ ਦੀਆਂ ਚਾਬੀਆਂ ਮਾਨ ਨੂੰ ਸੌਂਪਣਗੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਸਰਕਾਰ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੀ ਹੈ ਜਾਂ ਫਿਰ ਇਹ ਲੋਕ ਐਵੇਂ ਹੀ ਖੱਜਲ ਖੁਆਰ ਹੁੰਦੇ ਰਹਿਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।